ਵਾਇਡੀਗਾ ਫਾਲਸਾ ਵਾਇਡੀਕਿੰਗਪੇ ਫਾਈ ਬੰਦੂ ਦੇ ਬਾਰਸ਼ ਸਗਲੀ ਘਰ ਸਿੱਖ ਨੇ ਹਾਰਡਪੀਟ ਦਾ ਨੂ ਬੰਡੇ ਹੰਬਲ ਤੇ ਜਿਲ੍ਹਾ ਸਿੰਘ ਪ੍ਰਧਾਨ ਸਿੱਖ ਨੇ ਸਗਲੀ ਘਰ ਸਿੱਖ ਪਰ ਪੰਜਾਬ ਨੇ ਜਾਣਕਾਰੀ ਦਿੱਤੀ ਕਿ ਆਲ ਇੰਡੀਆ ਸਿੱਖ ਸਿੱਖੀ ਘਰ ਆਸ਼ੀਸ਼ਨ ਇੰਡੀਆ ਵੱਲੋਂ ਉਗਰਾਹੀ ਕੀਤੀ ਅਤੇ ਸਗਲੀ ਘਰ ਸਿੱਖਾਂ ਨੇ ਨਾਗਲਾ ਬਤ ਹੈ ਜੋ ਪਰਾਂ ਜੰਦਾ ਬਸਾ ਕੀਤਾ ਲਗ ਅਬੀ ਉਹ ਸਾਰਾ ਤੋਂ ਮੈਨੂੰ ਮਿਲਦਾ ਜੀ ਦਸਵੀਂ ਦਸਵੀਂ ਲਗ ਅਬੀ ਧੰਨਵਾਦ ਜੀ ਸਾਡੇ ਸਾਡੇ ਸਾਰੇ ਮੈਂ ਯਾਰ ਲੱਖਾਂ ਨਾ ਭਾਈ ਉੱਠ ਜਾ ਪਾਲਿਆ ਮੈਂ ਸਮਝਦਾ ਜੀ ਗੁਰਨਾਮ ਸਿੰਘ ਹਾਂ ਜੀ ਚੱਲੀ ਚੱਲੋ ਚੱਲੀ ਚੱਲੋ ਇਹ ਤਾਂ ਆ ਗਿਆ ਗੁਰਨਾਮ ਸਿੰਘ ਇਹ ਤਾਂ ਆ ਗਿਆ ਜੀ ਬੜਾ ਥੋੜਾ ਖੜੂ ਕੇ ਖੜੋ 4 ਸਾਲ ਨਹੀਂ ਥੋੜਾ ਹਾਂ ਹਾਂ ਜੀ ਹਰਨ ਸਿੰਘ ਹੈ ਨਾ ਹਰਨ ਸਿੰਘ ਹਰਨ ਸਿੰਘ ਜਸਪਾਲ ਸਿੰਘ ਜਸਪਾਲ ਸਿੰਘ ਜਸਪਾਲ ਸਿੰਘ ਜੀ ਆਓ ਜਸਪਾਲ ਜੀ ਇੱਧਰ ਆ ਬਾਈ ਚਲ ਅੱਗੇ ਮੋੜੋ ਬਾਬਾ ਚਲਈ ਚਲੋ ਹਾਂ ਜੀ ਹਰਨ ਸਿੰਘ ਮਿਲ ਗਿਆ ਹਾਂ ਰਾਮ ਕੋਰ ਹੈ ਪੰਜ ਸਾਲਾਂ ਮਿਲ ਰਾਮ ਕੋਰ ਰਾਮ ਕੋਰ ਉੱਥੇ ਖੜ ਜਾ ਉੱਥੇ ਖੜ ਜਾ ਉੱਥੇ ਖੜ ਜਾ ਉੱਥੇ ਖੜ ਜਾ ਲੈ ਵਾਪਸ ਫੜਾ ਲੈ ਵਾਪਸ ਫੜਾ ਚਲ ਅੱਛਾ ਹੋਰ ਅਗੇ ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਮੁਖਵਿੰਦਰ ਕਿਹੜਾ ਸੁਖਵਿੰਦਰ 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 ਚਲੋ ਜੀ ਸਤਨਾਮ ਸਿੰਘ ਸਤਨਾਮ ਸਿੰਘ ਅੱਛਾ ਸ਼ਾਹ ਦੁੱਜੀ ਸਤਨਾਮ ਸਿੰਘ ਹਾਂ ਜੀ ਸਤਨਾਮ ਸਿੰਘ ਪਰੰਜੀਤੀ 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 ਉੱڑی ਖੜ ਜਾ ਉੱڑی ਖੜ ਜਾ ਹਲੋ ਬਾਪੇ ਫੜਾ ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਮਨਪ੍ਰੀਤ ਕਿਹੜਾ ਉੱڑی ਖੜ ਜਾ ਉੱڑی ਖੜ ਜਾ ਮਨਪ੍ਰੀਤ ਫੜਾ ਫੜਾ ਫੜਾਈਆ ਫੜਾਈ ਜਾ ਸੁਖਰਾਜ ਸਿੰਘ ਸੁਖਰਾਜ ਸਿੰਘ ਸੁਖਰਾਜ ਸਿੰਘ ਸੁਖਰਾਜ ਸਿੰਘ ਤੇਰੇ ਉਹਨਾਂ ਦਾ ਦੋ ਦੋ ਰਹਿਣਾ ਚਾਹੀਦਾ ਕੋਈ ਆਪਣੇ ਆ ਦੇ ਦੇਣਗੇ ਉਹਨਾਂ ਨੂੰ ਆਪੇ ਫੜਾ ਦਿਓ ਤਿਲਖਾ ਸਿੰਘ ਤਿਲਖਾ ਸਿੰਘ ਤਿਲਖਾ ਸਿੰਘ ਕੌਣ ਹੈ ਪਿੰਕਾ ਪਿੰਕਾ ਉੱਥੇ ਹੀ ਆ ਗਾ ਸਿੰਘ ਦਾ ਪ੍ਰਕਾਟ ਹੈ ਉਹ ਤਾਰਫ ਪਰਨੇ ਵਾਲਾ ਤੂੰ ਫੜਾ ਨਹੀਂ ਪੜਦਾ ਤਾਂ ਬਹੁਤ ਲਮੜਾ ਬਾਪ ਚੱਲ ਬਾਈ ਬਾਪੂ ਤੁਸੀਂ ਕਿੱਥੇ ਹੋ ਏ ਸਾਡੇ ਇੱਥੇ ਇੱਥੇ ਬੈਠੇ ਸੀ ਬਾਬਾ ਜੀ ਕੋਲੀ ਸੀ ਤੁਸੀਂ ਕਿੱਥੇ ਜਾ ਰਹੇ ਸੀ ਇਹਨਾਂ ਨੂੰ ਕੀ ਸੁਝਾਦੇ ਰਹਿੰਦੇ ਅਮਰੀਕ ਸਿੰਘ ਮੇਰੇ ਜਦੋਂ ਤੁਹਾਡੀ ਗੱਡੀ ਗਈ ਹੋਈ ਹੈ ਉੱਥੇ ਗਈ ਹੋਈ ਹੈ ਕਿਹੇ ਜਦ ਤੱਕ ਗਈ ਹੋਈ ਹੈ ਇਹ ਵੀ ਇਹ ਹੋ ਗਈ ਜੀ ਚੰਗਾ ਭਾਈ ਬਾਬਾ ਟਾਈਟ ਹੋ ਗਿਆ ਪਹਿਲਾਂ ਸੁਣਾ ਦੇਖਿਆ ਜੀ ਇਹ ਪਿੰਡ ਦੀ ਬੰਦ ਨਹੀਂ ਆ ਅਸੀਂ ਆਏ ਆ ਤੁਹਾਡੇ ਵਾਸਤੇ ਹੀ ਆਏ ਆ हां तो उनको आई हां का दर्ज हुआ अपना 30 का सेट में लॉग इन कर लो आप अपनी पूरी नोट का आप करेंगे नहीं तो हो गया सर और कोई बाकी है क्या उसको मिला उसको मिला हां और नहीं दो परा थोड़े दो परा के हां भाई जो नहीं तो होगी जिला मत आगे थोड़े थोड़े के साथ के ਉਹ ਜੀ ਆਹ ਦੇਹ ਤਾਂ 5000 ਰੁਪਏ ਬੋਲ ਨਹੀਂ ਪਤਾ ਦਾ ਜਾ ਦਾ ਜਾ ਨਾਮ ਕੀ ਹੈ ਜੀ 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 ਨੰਬਰ ਉਹਦਾ ਬ੍ਰੇਕ ਨੂੰ ਫੋਨ ਕਰ ਸਨ ਸਾਰਿਆਂ ਨੂੰ ਪਤਾ ਲੱਗ ਜਾਊਗਾ ਕੰਬਲ ਵਿਚਾਰਾ ਨਾ ਪੂਰ ਸਾਟਾ ਉਹ ਜਬਾਨ ਤੋਂ ਨਹੀਂ ਕਰਦਾ ਉਹ ਕੋਈ ਨਹੀਂ ਦੇਣਗੇ ਉਹ ਨਹੀਂ ਜੂਟ ਦੇਣਗੇ ਦੇਣਗੇ ਦੇਣ ਇਹਨੂੰ ਵੀ ਦੇ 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 ਕੁਝ ਦਿਨ ਦਾ ਇੱਕ ਨਾਲ ਤੇ ਕਾ ਵੀ ਉਹ ਦੇ ਲੈ ਨਹੀਂ ਨਹੀਂ ਮਾਤਾ ਜੀ ਨਹੀਂ ਐਵੇਂ ਨਾ ਕਰ ਮੈਨੂੰ ਮਾਤਾ ਜੀ ਨਹੀਂ ਬਸ ਹੋਈ ਠੀਕ ਹੈ ਕੀ ਉਹਨੂੰ ਦੇਣਾ ਇੱਕ ਉਹਦੇ ਉੱਧਰ ਇੱਕ ਉਹਨੂੰ वाहे गुरु जी का खालसा वाहेगुरु जी की फतेह सात संगत जी हम पंजाब के दौरा मै और पंजाब के दौरा के प्रवक्ता हुए हम झेल सिंह झिल्ले सिंह जी जो इनके घर है हमको इनवाइट करो लंगर छकने के लिए और समोसा संगत पूरे भारत की उन उनके साथ में सौभाग्य मिलो महाराष्ट्र कमेटी को लंगर छकना को उतने ही भाई जेल सिंह जी को मैं महाराष्ट्र आशा महाराष्ट्र के ओर से सचिव के नाते से मैं भाई जेल सिंह जी और उनके बेटा को जिनको स्वागत सत्कार करना चाह रहा हूँ जिन्होंने लंगर की सेवा बहुत श्रद्धानुसार और सभी सात संगत को बड़े प्यार अनुसार लंगर छकाओ मैं आपको पूरे कमेटी की ओर से बहुत बहुत धन्यवाद करूं और इतने ही गुरु महाराज चढ़दी कला रखे आपके परिवार में काम धंधे में ये विनती करूं और ये जो दुपट्टा जो गिर रहे हैं ये जो पढ़ना गिर रहे हैं अपन ये हजूर साहब नांदेड़ से लाए हुए अरदास करके हुए सात संगत जी वाहे गुरु जी का खालसा वाहे गुरु जी की बुणे बुणे सो सरकाल ਭੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਫਤੇ ਪ੍ਰਸਾਦ ਲਾਉ ਗਰੇ ਭਾਈ ਪ੍ਰਸਾਦ ਲਾਣਾ ਪ੍ਰਸਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਤੂੰ ਬਣਾ ਅਜਾ ਦਾਸ ਚਲ ਰੋ ਚਲ ਰੋ ਹਾਂ ਆ ਪੁੱਤਰ ਤੂਫਾਨ ਸਿੰਘ ਦੇ ਘਰੇ ਵਿਖੇ ਅੱਜ ਜਿਹੜੀ ਸੰਗਤ ਆਲ ਇੰਡੀਆ ਐਸੋਸੀਏਸ਼ਨ ਪੂਰੇ ਭਾਰਤ ਦੇ ਮੈਂਬਰ ਸਹਿਬਾਨ ਸਾਡੇ ਅੱਜ ਗ੍ਰਹਿ ਵਿਖੇ ਪਹੁੰਚੇ ਆ ਇਹਨਾਂ ਦਾ ਤਹਿ ਦਿਲ ਤੋਂ ਪਾਹੀ ਧੰਨਵਾਦ ਅਰ ਜਿਹੜੇ ਹਜੂਰ ਸਾਹਿਬ ਤੋਂ ਚੱਲ ਕੇ ਸੰਗਤ ਜਾਂ ਪੂਰੀ ਸੰਗਤ ਨੇ ਗ੍ਰਹਿ ਵਿਖੇ ਚਰਨ ਪਾਏ ਆ ਮੈਂ ਤਹਿ ਦਿਲ ਤੋਂ ਸਾਰਿਆਂ ਦਾ ਰਣੀ ਆ ਅਰ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ घ जी देख सकते हैं आप ये पूरे संगठन की टीम है और हमारे अध्यक्ष बाबा जी लाभ सिंह जी ये भी सेवा में सतर्क शुरू है आज का छठवा दिन है सात जी सेवा का ये हमारे दास भाई बलजीत सिंह जी राष्ट्रीय उपाध्यक्ष वरिष्ठ हमारे पूरे संगठन के लोग सेवा कर रहे हैं हमारे जयदेव सिंह भाई वड़नेर निवासी वो भी सेवा कर रहे हैं भाई पप्पू सिंह जी ਟਰੈਨਿੰਗ ਆਇਆ ਟਰੈਨਿੰਗ ਨਾਲ ਕੋ ਜਾ ਰੋ ਭਜੀ ਭਾਈ ਬਾਬਾ ਜਿਹੜੇ ਬੰਦੇ ਭਾਈ ਬਾਬਾ ਜਿਹੜੇ ਬੰਦੇ ਉਹਦਾ ਚਾਰ ਚਾਰ ਅੰਮ੍ਰਿਤ ਲਾਖੀਏ ਲੈ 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 ਅਸੀਂ ਆਪਰੇ ਬਾਤ ਨਹੀਂ ਹੈ ਜੇ ਕਿਸੇ ਨੇ ਨਹੀਂ ਤਾਂ ਹੋਰ ਮੈਂ ਕੀ ਕਰਾਂ ਦੂਸਰੇ ਗੱਲ